ਇੱਕ ਸੀ ਚਿੜੀ। ਚਿੜੀ ਨੂੰ ਬਹੁਤ ਭੁੱਖ ਲੱਗੀ ਸੀ। ਉਹ ਆਪਣੇ ਖਾਣ ਲਈ ਕੁਝ ਲੱਭਣ ਲੱਗੀ। ਲੱਭਦਿਆਂ ਲੱਭਦਿਆਂ ਉਸ ਨੂੰ ਇੱਕ ਦਾਣਾ ਲੱਭ ਪਿਆ। ਉਹ ਪਿੱਪਲ ਦੇ ਰੁੱਖ 'ਤੇ ਬੈਠ ਕੇ ਦਾਣਾ ਖਾਣ ਲੱਗੀ। ਦਾਣਾ ਪਿੱਪਲ ਦੀ ਖੁੱਡ ਵਿੱਚ ਡਿੱਗ ਗਿਆ। ਚਿੜੀ ਨੇ ਪਿੱਪਲ ਨੂੰ ਕਿਹਾ, "ਪਿੱਪਲਾ ਪਿੱਪਲਾ, ਦਾਣਾ ਦੇ।" ਪਿੱਪਲ ਬੋਲਿਆ, "ਨਹੀਂ ਦਿੰਦਾ।" ਪਿੱਪਲ ਦਾਣਾ ਦੇਵੇ ਨਾ। ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਚਿੜੀ ਅੱਗ ਕੋਲ ਗਈ। ਉਸਨੇ ਅੱਗ ਨੂੰ ਕਿਹਾ, "ਅੱਗ ਅੱਗ, ਪਿੱਪਲ ਨੂੰ ਸਾੜ ਦੇ।" ਅੱਗ ਨੇ ਕਿਹਾ, "ਮੈਂ ਨਹੀਂ ਸਾੜਦੀ।" ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ। ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਹੁਣ ਚਿੜੀ ਪਾਣੀ ਕੋਲ ਗਈ। ਉਸਨੇ ਪਾਣੀ ਨੂੰ ਕਿਹਾ, "ਪਾਣੀ ਪਾਣੀ, ਅੱਗ ਨੂੰ ਬੁਝਾ ਦੇ।" ਪਾਣੀ ਕਹਿੰਦਾ, "ਮੈਂ ਨਹੀਂ ਬੁਝਾਉਂਦਾ।" ਪਾਣੀ ਅੱਗ ਬੁਝਾਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ। ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਚਿੜੀ ਫੇਰ ਹਾਥੀ ਕੋਲ ਗਈ। ਉਸਨੇ ਹਾਥੀ ਨੂੰ ਕਿਹਾ, "ਹਾਥੀ ਹਾਥੀ, ਪਾਣੀ ਪੀ ਜਾ।" ਹਾਥੀ ਨੇ ਕਿਹਾ, "ਮੈਂ ਨਹੀਂ ਪੀਂਦਾ।" ਹਾਥੀ ਪਾਣੀ ਪੀਵੇ ਨਾ, ਪਾਣੀ ਅੱਗ ਬੁਝਾਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ। ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਫਿਰ ਚਿੜੀ ਰੱਸੇ ਕੋਲ ਗਈ। ਉਸਨੇ ਰੱਸੇ ਨੂੰ ਕਿਹਾ, "ਰੱਸਿਆ ਰੱਸਿਆ, ਹਾਥੀ ਨੂੰ ਬੰਨ੍ਹ ਦੇ।" ਰੱਸੇ ਨੇ ਕਿਹਾ, "ਮੈਂ ਨਹੀਂ ਬੰਨ੍ਹਦਾ।" ਰੱਸਾ ਹਾਥੀ ਬੰਨ੍ਹੇ ਨਾ, ਹਾਥੀ ਪਾਣੀ ਪੀਵੇ ਨਾ, ਪਾਣੀ ਅੱਗ ਬੁਝਾਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ। ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਫਿਰ ਚਿੜੀ ਚੂਹੇ ਕੋਲ ਗਈ। ਉਸਨੇ ਚੂਹੇ ਨੂੰ ਕਿਹਾ, "ਚੂਹੇ ਚੂਹੇ, ਰੱਸੇ ਨੂੰ ਕੁਤਰ ਦੇ।" ਚੂਹਾ ਕਹਿੰਦਾ, "ਮੈਂ ਰੱਸੇ ਨੂੰ ਨਹੀਂ ਕੁਤਰਦਾ।" ਚੂਹਾ ਰੱਸੇ ਨੂੰ ਕੁਤਰੇ ਨਾ, ਰੱਸਾ ਹਾਥੀ ਬੰਨ੍ਹੇ ਨਾ, ਹਾਥੀ ਪਾਣੀ ਪੀਵੇ ਨਾ, ਪਾਣੀ ਅੱਗ ਬੁਝਾਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ। ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਫਿਰ ਚਿੜੀ ਬਿੱਲੀ ਕੋਲ ਗਈ। ਉਸਨੇ ਕਿਹਾ, "ਬਿੱਲੀਏ ਬਿੱਲੀਏ, ਚੂਹੇ ਨੂੰ ਖਾ ਜਾ।" ਬਿੱਲੀ ਭੁੱਖੀ ਸੀ, ਉਹ ਮੰਨ ਗਈ। ਬਿੱਲੀ ਚੂਹੇ ਨੂੰ ਖਾਣ ਲੱਗੀ। ਚੂਹਾ ਰੱਸਾ ਕੁਤਰਨ ਲੱਗਿਆ, ਰੱਸਾ ਹਾਥੀ ਬੰਨ੍ਹਣ ਲੱਗਿਆ, ਹਾਥੀ ਪਾਣੀ ਪੀਣ ਲੱਗਿਆ, ਪਾਣੀ ਅੱਗ ਬੁਝਾਉਣ ਲੱਗਿਆ, ਅੱਗ ਪਿੱਪਲ ਨੂੰ ਸਾੜਨ ਲੱਗਿਆ। ਪਿੱਪਲ ਨੇ ਦਾਣਾ ਦੇ ਦਿੱਤਾ। ਚਿੜੀ ਨੇ ਦਾਣਾ ਖਾ ਲਿਆ। ਚਿੜੀ ਚੀਂ ਚੀਂ ਕਰਦੀ ਉੱਡ ਗਈ।